ਜੀ ਕੁਝ মিডিਆ ਵਾਲੇ ਸੱਜਣਾ ਨੇ ਬੜੇ ਸਵਾਲ ਪੁੱਛੇ ਕਿ ਸਾਬ ਸਕੰਦਰ ਸਿੰਘ ਮਲੂਕਾ ਤੁਹਾਡੇ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਚਲੇ ਗਏ ਮੈਂ ਸਪਸ਼ਟ ਕਰ ਦੇਣਾ ਚਾਹਣਾ ਹੈ ਕਿ ਸਾਬ ਮਲੂਕਾ ਸਾਹਿਬ ਪਿਛਲੇ ਅਕਤੂਬਰ ਮਹੀਨੇ ਦੇ ਆਪਣੇ ਘਰ 'ਚ ਬੈਠੇ ਨੇ ਸਾਡੇ ਕਿਸੇ ਮੀਟਿੰਗ 'ਚ ਨਹੀਂ ਆਏ ਭਰਤੀ ਕਮੇਟੀ ਨੇ 18 ਮਾਰਚ ਤੋਂ ਕੰਮ ਸ਼ੁਰੂ ਕੀਤਾ ਤੇ ਨਾ ਹੀ ਉਹਨਾਂ ਨੇ ਕੋਈ ਭਰਤੀ ਦੀ ਕਾਪੀ ਲਈ ਤੇ ਨਾ ਹੀ ਭਰਤੀ ਦਾ ਕੰਮ ਸ਼ੁਰੂ ਕੀਤਾ ਸੀ ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਸੁਖਬੀਰ ਸਿੰਘ ਬਾਦਲ ਦਾ ਜਾਣਦਾ ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ ਵਸਦੇ ਰਹੇ ਉਹ ਆਬਾਦ ਰਹੇ ਤਰੱਕੀਆਂ ਮੰਨਣ ਸਾਡੀ ਉਹਨਾਂ ਨੂੰ ਸ਼ੁਭ ਕਾਮਨਾ ਹੈ ਇੱਕ ਦੂਸਰਾ ਮੈਂ ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਮਲੂਕਾ ਸਾਹਿਬ ਨੂੰ ਕੱਢਿਆ ਕਿਉਂ ਗਿਆ ਸੀ ਸਤਸੁਖਬੀਰ ਸਿੰਘ ਬਾਦਲ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਇਸ ਕਰਕੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਚਲੇ ਗਏ ਸੀ ਤੇ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ ਮੇਰਾ ਅੱਜ ਤੁਹਾਨੂੰ ਸਵਾਲ ਹੈ ਕਿ ਤੁਸੀਂ ਹਮੇਸ਼ਾ ਦੂਜਿਆਂ ਤੇ ਦੋਸ਼ ਲਾਉਂਦੇ ਹੋ ਕਿ ਫੁਲਾਣੇ ਆਰਐਸਐਸ ਨਾਲ ਮਿਲ ਕੇ ਫੁਲਾਣੇ ਬੀਜੇਪੀ ਨਾਲ ਮਿਲ ਕੇ ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਉਹ ਬੀਜੇਪੀ 'ਚ ਬੈਠੇ ਆ। ਅੱਜ ਤੁਸੀਂ ਉਹਨਾਂ ਨੂੰ ਨਾਲ ਲਿਆ ਤੇ ਕੀ ਅੱਜ ਤੁਸੀਂ ਵੀ ਆਰਐਸਐਸ ਦੇ ਥੱਲੇ ਆ ਗਏ? ਅੱਜ ਕੀ ਆਰਐਸਐਸ ਤੇ ਬੀਜੇਪੀ ਦੇ ਜਿਹੜੇ ਤੁਸੀਂ ਸਵਾਲ ਖੜੇ ਕਰਦੇ ਸੀ ਕਿ ਤਖਤਾਂ ਤੇ ਕਬਜ਼ੇ ਕਰਵਾ ਰਹੀ ਹੈ? ਕੀ ਅੱਜ ਉਹ ਗੱਲ ਹੁਣ ਪਿੱਛੇ हट ਗਈ ਹੈ? ਇਹ ਇਹ ਕਿਸ ਕਿਸਮ ਦੇ ਤੁਸੀਂ ਇੱਕ ਦੂਸਰੇ ਲੋਕਾਂ ਦੇ ਉੱਤੇ ਦੋਸ਼ ਲਾਉਨੇ ਹੋ? ਜੇ ਜਿਹੜੇ ਅੱਜ ਤੁਹਾਨੂੰ ਖੁਦ ਨੂੰ ਜਵਾਬ ਦੇਣਾ ਪਏਗਾ ਕਿ ਆਪ ਜੋ ਉਹਨਾਂ ਦੇ ਬੀਜੇਪੀ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਨੂੰ ਛੁਰਮਣੀ ਅਕਾਲੀ ਦਲ ਜਿਹੜਾ ਕਿ ਕਬਜਾ ਕੇ ਰੱਖਿਆ ਹੋਇਆ ਇਸ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਭਰਤੀ ਕਰਕੇ ਤੁਸੀਂ ਆਪੇ ਬਣੇ ਪ੍ਰਧਾਨ ਹੋ ਤੇ ਆਪੇ ਹੀ ਤੁਸੀਂ ਫੈਸਲੇ ਲੈ ਰਹੇ ਹੋ ਇਸ ਕਰਕੇ ਮੈਂ ਸੰਭਤ ਹੈ ਕਿ ਅੱਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪੈਣਾ ਹੈ ਕਿ ਜਦੋਂ ਤੁਸੀਂ ਪਾਰਟੀ ਤੋਂ ਕੱਢਿਆ ਸੀ ਉਦੋਂ ਬੀਜੇਪੀ ਦੇ ਵਿੱਚ ਸਬੰਧ ਹੋਣ ਕਰਕੇ ਕੱਢਿਆ ਸੀ ਅੱਜ ਜੋ ਭਾਜਪਾ ਨਾਲ ਸਬੰਧ ਟੁੱਟੇ ਤੇ ਜੁੜੇ ਇਹ ਮੇਰਾ ਗੱਲ ਹੈ ਕਿ ਤੁਹਾਨੂੰ ਜਵਾਬ ਦੇਣਾ ਪੈਣਾ ਮਲੂਕਾ ਸਾਹਿਬ ਨੂੰ ਸਾਡੀਆਂ ਸ਼ੁਕਾ ਬਨਾਵਾ ਇਸ ਕਰਕੇ ਮੀਡੀਆ ਨੂੰ ਬੇਨਤੀ ਹੈ ਕਿ ਉਹ ਬੜੀ ਦੇਰ ਦੇ ਘਰ ਚ ਬੈਠੇ ਸਨ ਇਸ ਚੀਜ਼ ਨੂੰ ਜ਼ਰੂਰ ਖੋਖ ਲੈਣ ਤੇ ਭਰਤੀ ਜੀ ਕੁਝ ਮੀਡੀਆ ਵਾਲੇ ਸੱਜਣਾ ਨੇ ਬੜੇ ਸਵਾਲ ਪੁੱਛੇ ਕਿ ਸਾਬਕਦਰ ਸਿੰਘ ਮਲੂਕਾ ਤੁਹਾਡੇ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਚਲੇ ਗਏ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਬ ਮਲੂਕਾ ਸਾਹਿਬ ਪਿਛਲੇ ਅਕਤੂਬਰ ਮਹੀਨੇ ਦੇ ਆਪਣੇ ਘਰ ਚ ਬੈਠੇ ਨੇ ਸਾਡੇ ਕਿਸੇ ਮੀਟਿੰਗ ਚ ਨਹੀਂ ਆਏ ਭਰਤੀ ਕਮੇਟੀ ਨੇ 18 ਮਾਰਚ ਨੂੰ ਕੰਮ ਸ਼ੁਰੂ ਕੀਤਾ ਤੇ ਨਾ ਹੀ ਉਹਨਾਂ ਨੇ ਕੋਈ ਭਰਤੀ ਦੀ ਕਾਪੀ ਲਈ ਤੇ ਨਾ ਹੀ ਭਰਤੀ ਦਾ ਕੰਮ ਸ਼ੁਰੂ ਕੀਤਾ ਸੀ ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਸੁਭੀਰ ਸਿੰਘ ਬਾਦਲ ਦਾ ਜਾਣ ਦਾ ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ ਵਸਦੇ ਰਹਿਣ ਆਵਾਦਰੇਨ ਤਰੱਕੀਆਂ ਮੰਨਣ ਸਾਡੀ ਉਹਨਾਂ ਨੂੰ ਸ਼ੁਭ ਕਾਮਨਾ ਹੈ ਇੱਕ ਦੂਸਰਾ ਮੈਂ ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਮਲੂਕਾ ਸਾਹਿਬ ਨੂੰ ਕੱਢਿਆ ਕਿਉਂ ਗਿਆ ਸੀ ਸਤਿ ਸ੍ਰੀ ਅਕਾਲ ਸੁਭੀਰ ਸਿੰਘ ਬਾਦਲ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਇਸ ਕਰਕੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਚ ਚਲੇ ਗਏ ਸੀ ਤੇ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ ਮੇਲਾ ਅੱਜ ਤੁਹਾਨੂੰ ਸਵਾਲ ਆ ਕਿ ਤੁਸੀਂ ਹਮੇਸ਼ਾ ਦੂਜਿਆਂ ਤੇ ਦੋਸ਼ ਲਾਉਂਦੇ ਹੋ ਕਿ ਫਲਾਣੇ ਆਰਐਸਐਸ ਨਾਲ ਮਿਲ ਕੇ ਫਲਾਣੇ ਭਾਜਪਾ ਨਾਲ ਮਿਲ ਕੇ ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਆ ਉਹ ਭਾਜਪਾ ਚ ਬੈਠੇ ਆ ਅੱਜ ਤੁਸੀਂ ਉਹਨਾਂ ਨੂੰ ਨਾਲ ਲਿਆ ਤੇ ਕੀ ਅੱਜ ਤੁਸੀਂ ਵੀ ਆਰਐਸਐਸ ਦੇ ਥੱਲੇ ਆ ਗਏ ਅੱਜ ਕੀ ਆਰਐਸਐਸ ਤੇ ਭਾਜਪਾ ਦੇ ਜਿਹੜੇ ਤੁਸੀਂ ਸਵਾਲ ਖੜੇ ਕਰਦੇ ਸੀ ਕਿ ਤਖਤਾਂ ਤੇ ਕਬਜ਼ੇ ਕਰਵਾ ਰਹੀ ਹੈ ਕੀ ਅੱਜ ਉਹ ਗੱਲ ਹੁਣ ਪਿੱਛੇ हट ਗਈ ਹੈ ਇਹ ਇਹ ਕਿਸ ਕਿਸਮ ਦੇ ਤੁਸੀਂ ਇੱਕ ਦੂਸਰੇ ਲੋਕਾਂ ਦੇ ਉੱਤੇ ਦੋਸ਼ ਲਾਉਂਦੇ ਹੋ ਤੇ ਜਿਹੜੇ ਅੱਜ ਤੁਹਾਨੂੰ ਖੁਦ ਨੂੰ ਜਵਾਬ ਦੇਣਾ ਪਏਗਾ ਕਿ ਆਪ ਜੋ ਉਹਨਾਂ ਦੇ ਬੀਜੇਪੀ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਨੂੰ ਸ਼ੁਰੂਣੀ ਅਕਾਲੀ ਦਲ ਜਿਹੜਾ ਕਿ ਕਬਜਾ ਤੇ ਰੱਖਿਆ ਹੋਇਆ ਹੈ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਭਰਤੀ ਕਰਕੇ ਤੁਸੀਂ ਆਪੇ ਬਣੇ ਪ੍ਰਧਾਨ ਹੋ ਤੇ ਆਪੇ ਹੀ ਤੁਸੀਂ ਫੈਸਲੇ ਲੈ ਰਹੇ ਹੋ ਇਸ ਕਰਕੇ ਮੈਂ ਸਮਝਦਾ ਕਿ ਆਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪੈਣਾ ਹੈ ਕਿ ਜਦੋਂ ਤੁਸੀਂ ਪਾਰਟੀ ਤੋਂ ਕੱਢਿਆ ਸੀ ਉਦੋਂ ਬੀਜੇਪੀ ਦੇ ਵਿੱਚ ਸਬੰਧ ਹੋਣ ਕਰਕੇ ਕੱਢਿਆ ਸੀ ਅੱਜ ਜੋ ਭਾਜਪਾ ਨਾਲ ਸਬੰਧ ਟੁੱਟੇ ਤੇ ਜੁੜੇ ਇਹ ਮੇਰਾ ਗੱਲ ਹੈ ਕਿ ਤੁਹਾਨੂੰ ਜਵਾਬ ਦੇਣਾ ਪੈਣਾ ਹੈ ਮਲੂਕਾ ਸਾਹਿਬ ਨੂੰ ਸਾਡੀਆਂ ਸ਼ੁਕਾ ਬਨਾਵਾ ਇਸ ਕਰਕੇ ਮੀਡੀਆ ਨੂੰ ਬੇਨਤੀ ਹੈ ਕਿ ਉਹ ਬੜੀ ਦੇਰ ਦੇ ਘਰ ਚ ਬੈਠੇ ਸਨ ਇਸ ਚੀਜ਼ ਨੂੰ ਜ਼ਰੂਰ ਖੋਖ ਲੈਣ ਤੇ ਭਰਤੀ ਦਾ ਕੰਮ ਉਹਨੇ ਸ਼ੁਰੂ ਨਹੀਂ ਸੀ ਕੀਤਾ